ਜਨਾ ਸਚਾ ਮਾਤਿ ਸੋ ਸੇ ਸ਼ਾਨੈ ਛਾ ਜਿਸ ਜਿਸ ਪਾਸ ਬੈਠਿਆ ਸੋਹੀ ਅ ਸਵਰਾ ਦਾ ਨੇ ਸਾ ਸਤਨਾ ਸ਼੍ਰੀ ਵਾਹਿਗੁਰੂ ਸੱਜੀ ਤੇਰਾ ਮੰਗ ਮਹੱਲਾ ਪਹਿਲਾ ਘਰ ਤੀਜਾ ਇੱਕ ਓੰਕਾਰ ਸਤਿਵਰਪਾਸਾ ਇਹ ਤਰ ਮਾਇਆ ਪਾਯਾ ਪਿਆਰੀ ਆਇਆ ਕਾਹਿਆ ਪਿਆਰੀ ਲੀਤੜ ਲੱਭ ਰੰਗਾਈ ਮੇਰਾ ਕੰਤ ਨ ਭਾਵੈ ਚੁੜੜਾ ਪਿਆਰੀ ਕਿਉ ਧਨ ਸੇਜ ਜਾਏ ਹਉ ਕੁਰਬਾਨ ਜਾਵ ਮੇਰਵਾਨਾ ਤੇਰਾ ਨਾਮ ਲੈ ਨਾ ਤੇਰਾ ਨਾਮ ਦਿਨਾਂ ਕੈ ਓ ਸਭ ਕੁੜ ਬਾਂਜ ਰਹਾ ਕਾਇਆ ਰਗਨ ਜੇਥੀ ਅਪਿਆਰੇ ਪਾਇਆ ਨਾਮ ਜੀਥ ਕਰਤ ਤਿਨਾ ਕੈ ਕਾਸ ਧੂੜ ਤਿਨਾ ਕੀ ਜੇ ਜਿਐ ਜੀ ਕਾਹ ਨਾਨਕ ਕੀ ਅਰਦਾਸ ਆਪੇ ਸਜੀ ਆਪੇ ਰੰਗੀ ਆਪੇ ਨਦਰਕ ਆਪੇ ਸੱਚੇ ਆਪੇ ਰੰਗੇ ਆਪੇ ਨਰ ਕਰੀ ਨਾਨਕ ਕਾ ਮੜ ਕੰਤਾ ਭਾਵੈ ਆਪੇ ਹੀ 라ਵੀ ਬੋਆਲੀ ਜੀ ਦਾ ਖਾਸਾ